ਹੈ, ਬੜੀ ਪਿਆਰੀ ਸਾਖੀ ਹੈ ਕਿ ਅਸੀਂ ਵੀ ਕਿਤੇ ਮੂਲੇ ਵਾਂਗ ਗੁਰੂ ਤੋਂ ਮੂੰਹ ਤਾਂ ਨਹੀਂ ਫੇਰੀ ਬੈਠੇ, ਇਸ ਵਿੱਚੋਂ ਇਹ ਗਿਆਨ ਮਿਲਦਾ ਹੈ। ਮਰਨ ਨਾ ਜਾਪੈ ਮੂਲਿਆ, ਆਵੈ ਕਿੱਥੇ ਥਾਏ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਸਿਆਲਕੋਟ ਪਾਕਿਸਤਾਨ ਵਿੱਚ ਜਾਂਦੇ ਐ ਤਾਂ ਉੱਥੇ ਇੱਕ ਹਮਜ਼ਾ ਗੌਸ ਨਾਂ ਦਾ ਫਕੀਰ ਰਹਿੰਦਾ ਤੇ ਇੱਕ ਚਲੀਸਾ ਕੱਟਣ ਲਈ ਬੈਠਾ। ਚਲੀਸਾ ਹੁੰਦਾ ਵੀ 40 ਦਿਨਾਂ ਲਈ ਅੰਦਰ ਬਹਿ ਕੇ ਭਗਤੀ ਕਰਨੀ। ਹੁਣ ਬੈਠਾ ਕਾਹਦੇ ਲਈ ਹੈ ਕਿ ਮੈਂ 40 ਦਿਨ ਇਹ ਚਾਲੀਸਾ ਕੱਟਾਂਗਾ ਤੇ ਮੈਂ ਇਸ ਸਿਆਲਕੋਟ ਨੂੰ ਤਬਾਹ ਕਰ ਦਿਆਂਗਾ, ਇਸ ਸ਼ਹਿਰ ਨੂੰ। ਵੇਖੋ, ਬੰਦਗੀ ਕਰਨੀ ਕਿਸੇ ਦੇ ਨੁਕਸਾਨ ਲਈ ਇਹ ਪ੍ਰਵਾਨ ਨਹੀਂ ਨਾ ਹੁੰਦੀ ਗੁਰੂ ਨੂੰ। ਅਰਦਾਸ ਕਰਨੀ ਕਿਸੇ ਦੀ ਨੁਕਸਾਨ ਲਈ ਇਹ ਪ੍ਰਵਾਨ ਨਹੀਂ ਨਾ ਹੁੰਦੀ ਗੁਰੂ ਨੂੰ। ਅਰਦਾਸ ਭਾਵੇਂ ਕਿਸੇ ਦੇ ਬੁਰੇ ਲਈ ਕਰ, ਪਰ ਅੰਤ ਤੇ ਤਾਂ ਇਹੀ ਕਹਿਣਾ ਪਏਗਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਸਾਰਿਆਂ ਦਾ ਭਲਾ ਤਾਂ ਫੇਰ ਆ ਗਿਆ। ਇਹ ਚਾਲੀਸਾ ਕੱਟਦਾ ਹੈ, ਕਹਿੰਦਾ ਮੈਂ ਸਾਰੇ ਸ਼ਹਿਰ ਨੂੰ ਤਬਾਹ ਕਰ ਦਿਆਂਗਾ। ਪਰ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਉੱਥੇ ਪਹੁੰਚਦੇ ਐ ਤੇ ਲੋਕ ਬੜੇ ਡਰੇ ਹੋਏ ਐ। ਕਾਰਨ ਕੀ ਬਣਿਆ? ਇਹਨੇ ਕੋਈ ਪਰਿਵਾਰ ਇਹਦੇ ਕੋਲ ਆਇਆ, ਇਹਨੇ ਆਸ਼ੀਰਵਾਦ ਦਿੱਤਾ, ਕੁਦਰਤੀ ਉਹਨਾਂ ਦੇ ਦੋ ਬੱਚੇ ਹੋਏ। ਇਹਨੇ ਵਾਅਦਾ ਕੀਤਾ ਸੀ ਵੀ ਇੱਕ ਬੱਚਾ ਤੁਸੀਂ ਮੈਨੂੰ ਦੇਣਾ। ਉਹ ਬਾਅਦ ਵਿੱਚ ਉਹ ਪਰਿਵਾਰ ਮੁੱਕਰ ਗਿਆ ਤੇ ਇਹ ਗੁੱਸੇ ਵਿੱਚ ਆ ਗਿਆ, ਕਹਿੰਦਾ ਮੈਂ ਹੁਣ ਚਲੀਸਾ ਕੱਟਾਂਗਾ ਤੇ ਮੈਂ ਸਾਰੇ ਸ਼ਹਿਰ ਨੂੰ ਤਬਾਹ ਕਰ ਦਿਆਂਗਾ। ਹਮਜ਼ਾ ਗੌਸ ਫਕੀਰ। ਕਹਿੰਦੇ ਉੱਥੇ ਇੱਕ ਬਹੁਤ ਵੱਡਾ ਗੁੰਮਤ ਬਣਿਆ ਹੋਇਆ, ਚੌੜੀਆਂ ਚੌੜੀਆਂ ਕੰਧਾਂ ਵਾਲਾ, ਅੱਜ ਵੀ ਉਹ ਹੈ ਉੱਥੇ ਸਿਆਲਕੋਟ ਪਾਕਿਸਤਾਨ ਦੇ ਵਿੱਚ। ਜਦੋਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਉੱਥੇ ਪਹੁੰਚਦੇ ਆ, ਤਕਰੀਬਨ 200 ਮੀਟਰ ਦੀ ਦੂਰੀ ਤੇ ਬੈਠ ਜਾਂਦੇ ਆ, ਜਿੱਥੇ ਬਾਬੇ ਦੀ ਵੇਰ ਗੁਰਦੁਆਰਾ ਸਾਹਿਬ ਬਣਿਆ ਹੋਇਆ, ਅੱਜ ਵੀ ਸੁਸ਼ੋਭਿਤ ਹੈ ਉੱਥੇ। ਤੇ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦ੍ਰਿਸ਼ਟੀ ਪਾਉਂਦੇ ਆ ਨਾ, ਤਾਂ ਉਹ ਗੁੰਮਦ ਹੈ ਜਿਹੜਾ ਵਿਚਾਲੋਂ ਫਟ ਜਾਂਦਾ ਹੈ।
ਤੇ ਜਦੋਂ ਉਹ ਫਕੀਰ ਜਿਹੜਾ ਅੰਦਰ ਚਾਲੀਸਾ ਕੱਟ ਰਿਹਾ, ਉਹ ਤੇ ਸੂਰਜ ਦੀਆਂ ਕਿਰਨਾਂ ਪੈਂਦੀਆਂ ਨੇ, ਤਾਂ ਉਹ ਖੜਾ ਹੋ ਕੇ ਬਾਹਰ ਆ ਜਾਂਦਾ, ਕਿਉਂਕਿ ਮਾਣ ਤੋੜਨਾ ਸੀ, ਹੰਕਾਰ ਤੋੜਨਾ ਸੀ, ਉਹਨੂੰ ਸਿੱਧੇ ਰਸਤੇ ਪਾਉਣਾ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ। ਉਹ ਬਾਹਰ ਆ ਗਿਆ ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਜਾ ਮਰਦਾਨਿਆ, ਹਮਜ਼ਾ ਗੌਸ ਨੂੰ ਬੁਲਾ ਕੇ ਲੈ ਕੇ ਆ। ਤੇ ਜਦੋਂ ਮਰਦਾਨਾ ਜੀ ਗਏ ਤਾਂ ਫਿਰ ਉਹਦੇ ਚੇਲਿਆਂ ਨੇ ਕਹਿੰਦੇ ਉਹਨੂੰ ਨੇੜੇ ਨਾ ਜਾਣ ਦਿੱਤਾ ਕਿ ਨਹੀਂ ਆਏਗਾ, ਨੇੜੇ ਨਾ ਜਾਣ ਦਿੱਤਾ। ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਉੱਥੇ ਗਏ ਤੇ ਪੁੱਛਿਆ ਕਿ ਤੂੰ ਇਹ ਚਾਲੀਸਾ ਕਾਹਦੇ ਲਈ ਕਰਦਾ ਹੈ? ਕਹਿੰਦਾ ਮੈਂ ਇਸ ਸ਼ਹਿਰ ਨੂੰ ਤਬਾਹ ਕਰ ਦਿਆਂਗਾ, ਇੱਥੋਂ ਦੇ ਲੋਕ ਆ ਜਿਹੜੇ ਉਹ ਬੜੇ ਮਾੜੇ, ਚੰਗੇ ਨਹੀਂ ਹਨ, ਮੇਰੇ ਨਾਲ ਵਾਅਦਾ ਕਰਕੇ ਮੁੱਕਰ ਗਏ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੇਖ, ਕੁਛ ਬੰਦੇ ਮਾੜੇ ਹੋ ਸਕਦੇ ਆ, ਸਾਰਾ ਪਿੰਡ ਮਾੜਾ ਨਹੀਂ ਹੁੰਦਾ, ਇੱਥੇ ਲੋਕ ਚੰਗੇ ਵੀ ਹੋਣਗੇ। ਉਹ ਹਮਜ਼ਾ ਗੌਸ ਫਕੀਰ ਕਹਿੰਦਾ ਵੀ ਇੱਥੇ ਕੋਈ ਚੰਗਾ ਨਹੀਂ ਹੈ, ਕੋਈ ਇੱਥੇ ਚੰਗਾ ਨਹੀਂ। ਮਰਦਾਨਾ ਜੀ ਨੂੰ ਬੁਲਾਇਆ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਕਹਿੰਦੇ ਲੈ ਵੇਖਦੇ ਆਂ ਫਿਰ ਪੀਰ ਜੀ, ਆਪਾਂ ਵੇਖਦੇ ਆਂ ਵੀ ਕੋਈ ਚੰਗਾ ਹੈ ਕਿ ਨਹੀਂ ਹੈ। ਕਹਿੰਦੇ ਮਰਦਾਨੇ ਨੂੰ ਇੱਕ ਟਕਾ ਦਿੱਤਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਲੈ ਮਰਦਾਨਿਆ ਆਹ ਟਕਾ ਸ਼ਹਿਰ ਦੇ ਵਿੱਚ ਲੈ ਜਾ, ਇਹਦਾ ਸੱਚ ਤੇ ਝੂਠ ਖਰੀਦ ਕੇ ਲੈ ਕੇ ਆ। ਹੁਣ ਮਰਦਾਨਾ ਵੀ ਸ਼ਸ਼ੋਪਣ ਚ ਪੈ ਗਿਆ ਵੀ ਇਹ ਕਿੱਥੋਂ ਮਿਲੇਗਾ, ਸੱਚ ਤੇ ਝੂਠ ਖਰੀਦ ਕੇ ਲੈ ਕੇ ਆ, ਕਿੱਥੋਂ ਮਿਲੇਗਾ? ਕਹਿੰਦੇ ਜਾ ਤੂੰ ਪੁੱਛ ਕੇ ਆ, ਮਿਲੇਗਾ ਕੋਈ। ਜਦੋਂ ਮਰਦਾਨਾ ਗਿਆ ਤੇ ਟਕਾ ਲੈ ਕੇ ਕਦੇ ਕਿਸੇ ਦੁਕਾਨ ਤੇ ਜਾਂਦਾ, ਕਦੇ ਕਿਸੇ ਦੁਕਾਨ ਤੇ ਜਾਂਦਾ, ਆ ਲਓ ਜੀ ਟਕਾ ਇਹਦਾ, ਮੈਨੂੰ ਸੱਚ ਤੇ ਝੂਠ ਦਿਓ। ਹੁਣ ਕੋਈ ਦੁਕਾਨਾਂ ਵਾਲੇ ਹੱਸਦੇ ਆ ਵੀ ਇਹਨੂੰ ਹੁਣ ਕਿੱਥੋਂ ਦਈਏ ਸੱਚ ਤੇ ਝੂਠ, ਕੋਈ ਚੀਜ਼ ਲੈ ਜਾ ਲਿਜਾਣੀ ਹੈ ਤਾਂ। ਕਹਿੰਦੇ ਪਹੁੰਚਦਾ ਪਹੁੰਚਦਾ ਮੂਲੇ ਖੱਤਰੀ ਕੋਲ ਪਹੁੰਚਿਆ। ਮੂਲੇ ਨੇ ਕਹਿੰਦੇ ਟਕਾ ਫੜਿਆ, ਇੱਕ ਕਾਗਜ਼ ਲਿਆ, ਉਹਦੇ ਉੱਪਰ ਲਿਖਦਾ ਕਿ ਮਰਨਾ ਸੱਚ ਤੇ ਜਿਉਣਾ ਝੂਠ। ਇਹ ਪਰਚੀ ਤੇ ਲਿਖ ਕੇ ਦੇਤਾ। ਮਰਦਾਨਾ ਵਾਪਸ ਲੈ ਗਿਆ ਗੁਰੂ ਨਾਨਕ ਦੇਵ ਮਹਾਰਾਜ ਜੀ ਕੋਲ। ਉਹ ਖੜੇ ਸੀਗੇ ਹਮਜ਼ਾ ਗੌਸ ਪੀਰ ਦੇ ਕੋਲ।
ਤੇ ਜਦੋਂ ਵੇਖਿਆ ਗੁਰੂ ਨਾਨਕ ਦੇਵ ਜੀ ਨੇ, ਕਹਿੰਦੇ ਪੀਰ ਜੀ ਆਹ ਵੇਖੋ, ਇੱਥੇ ਚੰਗੇ ਲੋਕ ਵੀ ਹੈਗੇ ਆ ਜੋ ਮੌਤ ਨੂੰ ਵੀ ਪਹਿਚਾਣਦੇ ਆ, ਮੌਤ ਨੂੰ ਸੱਚ ਸਮਝਦੇ ਆ ਤੇ ਜਿਉਣ ਨੂੰ ਝੂਠ ਸਮਝਦੇ ਆ। ਵੇਖ ਹੈਗੇ ਆ ਲੋਕ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਇੱਦਾਂ ਨਹੀਂ ਕਰੀਦਾ ਹੁੰਦਾ, ਅਸੀਂ ਕਿਸੇ ਨੂੰ ਤਬਾਹ ਕਰਨ ਲਈ ਇਹ ਚੀਜ਼ਾਂ ਨਹੀਂ ਕਰਨੀਆਂ ਹੁੰਦੀਆਂ। ਤੇ ਹੁਣ ਜਦੋਂ ਇਹ ਲਿਖਿਆ ਸੀ ਮੂਲੇ ਖੱਤਰੀ ਨੇ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਕੱਲੇ ਲਿਖਣ ਵਾਲਾ ਵੀ ਹੈ ਕਿ ਪਹਿਚਾਣਦਾ ਵੀ ਹੈ? ਮਰਨਾ ਸੱਚ ਤੇ ਜਿਉਣਾ ਝੂਠ, ਇਹ ਪਹਿਚਾਣਦਾ ਵੀ ਹੈ? ਕਹਿੰਦਾ ਹਾਂਜੀ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਚੱਲ ਫਿਰ ਸਾਡੇ ਨਾਲ, ਆਪਾਂ ਪ੍ਰਚਾਰ ਕਰੀਏ, ਦੁਨੀਆ ਨੂੰ ਵੀ ਦੱਸੀਏ ਜਾ ਕੇ ਇਹ ਕਿ ਮਰਨਾ ਸੱਚ ਤੇ ਜਿਉਣਾ ਝੂਠ। ਫਿਰ ਮੂਲਿਆ ਆਪਾਂ ਦੁਨੀਆ ਨੂੰ ਵੀ ਦੱਸੀਏ ਜਾ ਕੇ, ਮਹਾਰਾਜ ਚਲੋ ਮੈਂ ਤੁਹਾਡੇ ਨਾਲ ਚੱਲਦਾ। ਕਹਿੰਦੇ ਮੂਲਾ ਖੱਤਰੀ ਸਿਆਲਕੋਟ ਤੋਂ ਨਾਲ ਤੁਰ ਪਿਆ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ, ਮਰਦਾਨਾ ਜੀ ਦੇ, ਤਕਰੀਬਨ 6 ਸਾਲ ਰਿਹਾ। ਇਹ ਸਾਖੀ ਤੋਂ ਸਿੱਖਿਆ ਮਿਲਦੀ ਹੈ ਕਿ ਅਸੀਂ ਕਿੰਨਾ ਸਮਾਂ ਵੀ ਗੁਰੂ ਦੇ ਚਰਨਾਂ 'ਚ ਸੇਵਾ ਕਰਦੇ ਰਹੀਏ, ਪਰ ਜੇ ਗੁਰੂ ਅੱਗੇ ਝੂਠ ਬੋਲ ਦਈਏ ਨਾ, ਫਿਰ ਬਖਸ਼ੇ ਨਹੀਂ ਜਾਵਾਂਗੇ। ਆਖੋ ਸਤਨਾਮ। ਕਹਿੰਦੇ ਗੁਰੂ ਅੱਗੇ ਝੂਠ ਨਾ ਬੋਲੋ ਕਦੇ। ਹੈ ਸਭ ਕੁਛ ਹੈ, ਗੁਰੂ ਅੱਗੇ ਆ ਕੇ ਕਹਿੰਦੇ ਅਸੀਂ ਤਾਂ ਬਹੁਤ ਗਰੀਬ ਹੈ ਜੀ, ਕੁਛ ਨਹੀਂ, ਕੰਮ ਮਸਾਂ ਚੱਲਦਾ ਸਾਡਾ। ਤੇ ਗੁਰੂ ਸਾਹਿਬ ਜਾਣਦੇ ਨੇ ਵੀ ਹੈ ਤਾਂ ਸਭ ਕੁਛ ਹੈ, ਪਰ ਉਹਦੀਆਂ ਦਾਤਾਂ ਦਿੱਤੀਆਂ ਬਖਸ਼ ਬਹੁਤ ਨੇ, ਪਰ ਝੂਠ ਬੋਲਦਾ ਹੈ। ਸਤਿਗੁਰੂ ਅੱਗੇ ਸੱਚ ਬੋਲਣਾ ਚਾਹੀਦਾ ਤੇ ਅੰਦਰ ਦੀਆਂ ਗੁਰੂ ਜਾਣਦਾ। 6 ਸਾਲ ਇਹਨੇ ਗੁਰੂ ਸਾਹਿਬ ਨਾਲ ਰਿਹਾ। ਕਹਿੰਦੇ ਰਹਿੰਦੇ ਰਹਿੰਦੇ ਦੇ ਨਾ ਇੱਕ ਦਿਨ ਘਰ ਦਾ ਮੋਹ ਜਾਗ ਪਿਆ, ਪਰਿਵਾਰ ਦਾ ਮੋਹ ਜਾਗ ਪਿਆ। ਕਹਿੰਦਾ ਮਹਾਰਾਜ ਜੇ ਤੁਸੀਂ ਕਹੋ ਤਾਂ ਮੈਂ ਪਰਿਵਾਰ ਨੂੰ ਮਿਲ ਆਵਾਂ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅਸੀਂ ਤੇ ਭਾਈ ਤੈਨੂੰ ਕਿਹਾ ਹੀ ਨਹੀਂ, ਭਾਵੇਂ ਤੂੰ ਘਰੇ ਹੀ ਰਹਿ ਕੇ ਭਗਤੀ ਕਰ ਲੈਂਦਾ, ਬੰਦਗੀ ਕਰ ਲੈਂਦਾ, ਇਹ ਤੇ ਅਸੀਂ ਤੈਨੂੰ ਪੁੱਛਿਆ ਤੇ ਤੂੰ ਤੁਰ ਪਿਆ ਨਾਲ, ਜਿੰਨੀ ਸੇਵਾ ਕੀਤੀ ਹੈ ਪ੍ਰਵਾਨ ਹੈ। ਪਰ ਇੱਕ ਗੱਲ ਤੈਨੂੰ ਦੱਸਦੇ ਹਾਂ, ਤੂੰ ਜਾਨਾ ਤਾਂ ਮਿਲਣਾ ਪਰ ਤੈਥੋਂ ਮੁੜਿਆ ਨਹੀਂ ਜਾਣਾ। ਆਖੋ ਸਤਨਾਮ। ਇਹ ਮੋਹ ਹੀ ਇਹੋ ਜਿਹਾ ਹੈ, ਪਰਿਵਾਰ ਦਾ ਮੋਹ। ਤਾਂ ਹੀ ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹਾ ਵੀ ਪਰਿਵਾਰ ਵਿੱਚ ਰਹਿ ਕੇ ਹੀ ਬੰਦਗੀ ਕਰ ਲੈ, ਬੱਚਿਆਂ 'ਚ ਰਹਿ ਕੇ ਹੀ ਬੰਦਗੀ ਕਰ ਲੈ, ਭਗਤੀ ਕਰ ਲੈ।
ਮੋਹ ਤੈਨੂੰ ਜਾਗ ਪਿਆ, ਤੇਥੋਂ ਆਇਆ ਨਹੀਂ ਜਾਣਾ। ਨਹੀਂ ਮਹਾਰਾਜ, ਮੈਂ ਮੁੜ ਆਵਾਂਗਾ। ਕਹਿੰਦੇ ਕਾਫੀ ਸਮਾਂ ਬੀਤ ਗਿਆ। ਹੁਣ ਮੂਲੇ ਨੇ ਕਾਹਨੂੰ ਮੁੜਨਾ ਸੀ, ਘਰਦਿਆਂ ਨੇ ਸੋਚਿਆ ਵੀ ਕਿੱਥੇ ਚਲਿਆ ਗਿਆ ਸੀ, ਹੁਣ ਕੰਮ ਲਾਈਏ ਇਹਨੂੰ ਤੇ ਕਿਤੇ ਉੱਥੇ ਨਾ ਫੇਰ ਚਲਿਆ ਜਾਵੇ। ਹੁਣ ਬੱਚਿਆਂ ਨੂੰ ਗੁਰਦੁਆਰੇ ਇੱਦਾਂ ਹੀ ਨਹੀਂ ਭੇਜਦੇ ਵੀ ਕਿਤੇ ਪੜ੍ਹਨੋਂ ਨਾ ਰਹਿ ਜੇ, ਕਿਤੇ ਅਫਸਰ ਲੱਗਣੋਂ ਹੀ ਨਾ ਰਹਿ ਜੇ, ਮੁੰਡਾ ਗੁਰਦੁਆਰੇ ਜਾਣ ਲੱਗ ਪਿਆ। ਪਹਿਲਾਂ ਸਕੂਲ ਜਾਂਦਾ ਜੀ, ਫਿਰ ਟਿਊਸ਼ਨ ਚਲਿਆ ਜਾਂਦਾ, ਕਿੱਥੇ ਆ ਗੁਰਦੁਆਰੇ ਭੇਜਣ ਦਾ ਟਾਈਮ। ਤੇ ਜਦੋਂ ਵੜ ਜਾਂਦਾ ਮਾੜੇ ਕਰਮਾਂ 'ਚ, ਫਿਰ ਉਸੇ ਗੁਰੂ ਅੱਗੇ ਅਰਦਾਸ ਕਰਾਉਣੀ ਪੈਂਦੀ ਹੈ। ਆਖੋ ਸਤਨਾਮ। ਬੱਚਾ ਬਹੁਤ ਵਿਗੜ ਗਿਆ ਜੀ, ਬੱਚਾ ਕਹਿਣੇ 'ਚ ਨਹੀਂ ਹੈ, ਕਿਉਂਕਿ ਪ੍ਰੇਰਣਾ ਕੋਈ ਨਹੀਂ। ਬੱਚਾ ਆਉਣ ਲੱਗ ਜਾਂਦਾ ਜੇ ਪ੍ਰੇਰੀਏ ਤਾਂ, ਕਿ ਭਾਈ ਜਾਇਆ ਕਰੋ, ਮੱਥਾ ਟੇਕ ਕੇ ਆਇਆ ਕਰੋ, ਤੇ ਫਿਰ ਹੌਲੀ ਹੌਲੀ ਬੱਚੇ ਨੂੰ ਲਗਨ ਲੱਗ ਜਾਂਦੀ ਹੈ। ਕਾਫੀ ਸਮਾਂ ਬੀਤ ਗਿਆ, ਮੂਲਾ ਮੁੜਿਆ ਨਾ। ਇੱਕ ਦਿਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਾਫੀ ਟਾਈਮ ਬਾਅਦ ਨਾ ਫੇਰ ਸਿਆਲਕੋਟ ਦੀ ਧਰਤੀ ਤੇ ਜਾਂਦੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਉੱਥੇ ਬਹਿੰਦੇ ਆ ਜਾ ਕੇ। ਥੋੜ੍ਹੀ ਦੂਰ ਘਰ ਹੈ ਭਾਈ ਮੂਲੇ ਦਾ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆ, ਇੱਥੇ ਆਪਣਾ ਸੰਗੀ ਰਹਿੰਦਾ ਇੱਕ ਮੂਲਾ, ਮੁੜ ਕੇ ਕਦੇ ਦਰਸ਼ਨ ਹੀ ਨਹੀਂ ਦਿੱਤੇ ਉਹਨੇ। ਪਹਿਲਾਂ ਕਿੰਨਾ ਟਾਈਮ ਰਹਿੰਦਾ ਰਿਹਾ ਆਪਣੇ ਕੋਲ, ਤੇ ਸਿੱਖ ਭੁੱਲ ਗਿਆ, ਗੁਰੂ ਤਾਂ ਨਹੀਂ ਭੁੱਲਦਾ। ਸਿੱਖ ਭੁੱਲ ਜਾਂਦਾ ਪਰ ਗੁਰੂ ਨਹੀਂ ਭੁੱਲਦਾ ਕਦੇ ਆਪਣੇ ਸੇਵਕ ਨੂੰ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆ ਜਾ ਬੁਲਾ ਕੇ ਲੈ ਕੇ ਆ। ਘਰ ਪੁੱਛ ਕੇ ਨਾ ਮੂਲੇ ਨੂੰ ਬੁਲਾ ਕੇ ਲੈ ਕੇ ਆ। ਜਦੋਂ ਆਵਾਜ਼ ਮਾਰੀ ਜਾ ਕੇ ਮਰਦਾਨਾ ਪਹੁੰਚਿਆ। ਜਦੋਂ ਘਰ ਵਾਲੀ ਨੇ ਦਰਵਾਜ਼ਾ ਖੋਲ੍ਹਿਆ ਤੇ ਵੇਖਿਆ ਤਾਂ ਉਹੀ ਫਕੀਰ ਨੇ ਜਿਹੜੇ ਨਾਲ ਲੈ ਗਏ ਸੀ ਕਦੇ, ਇਹ ਤੇ ਉਹੀ ਫਕੀਰ ਲੱਗਦੇ ਆ। ਜਦੋਂ ਪੁੱਛਿਆ ਕਿ ਪਹਿਲਾਂ ਤੁਹਾਡੇ ਨਾਲ ਹੀ ਗਿਆ ਸੀ, ਕਹਿੰਦਾ ਹਾਂਜੀ, ਬਹੁਤ ਚਿਰ ਰਹਿ ਕੇ ਆਇਆ, ਮੂਲੇ ਨੂੰ ਮਿਲਣਾ ਹੈ। ਘਰ ਵਾਲੀ ਕਹਿੰਦੀ ਜੀ ਉਹ ਤਾਂ ਹੈ ਨਹੀਂ ਘਰੇ, ਬੈਠਾ ਅੰਦਰ ਹੀ ਸੀ, ਹੁਣ ਹੈ ਨਹੀਂ। ਮਰਦਾਨਾ ਵਾਪਸ ਚਲਿਆ ਗਿਆ। ਤੁਹਾਨੂੰ ਪਤਾ ਵੀ ਸਾਥੀ ਬਾਲਾ ਤੇ ਮਰਦਾਨੇ ਸੀ, ਉਹਨਾਂ ਨੇ ਭੇਜਦੇ ਫਿਰ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ। ਫੇਰ ਗਏ, ਨਹੀਂ ਨਹੀਂ ਮਰਦਾਨਿਆ ਆਊਗਾ, ਤੂੰ ਦੱਸ ਜਾ ਕੇ ਵੀ ਤੈਨੂੰ ਬੁਲਾ ਰਹੇ ਨੇ। ਜਾ ਕੇ ਕਿਹਾ ਕਿ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਮੇਰਾ ਬਾਬਾ ਉੱਥੇ ਬੈਠਾ ਹੈ, ਉਹਨਾਂ ਨੇ ਸੱਦਿਆ, ਉਹ ਬੜਾ ਪਿਆਰ ਕਰਦੇ ਆ ਮੂਲੇ ਨੂੰ।
ਤੇ ਜਦੋਂ ਫੇਰ ਗਿਆ ਮਰਦਾਨਾ, ਫੇਰ ਜਵਾਬ ਮਿਲ ਗਿਆ ਘਰ ਵਿੱਚੋਂ, ਹੈ ਹੀ ਨਹੀਂ। ਪਿਛਲੇ ਪਾਸੇ ਨਾ ਕਹਿੰਦੇ ਵਾੜਾ ਬਣਿਆ ਹੁੰਦਾ, ਜਿਵੇਂ ਗੁਹਾਰੇ ਬਣੇ ਹੁੰਦੇ ਆਪਣੇ, ਉਹ ਗੁਹਾਰਿਆਂ ਵਿੱਚ ਲੁਕ ਜਾਂਦਾ ਹੈ। ਤੇ ਘਰ ਵਾਲੀ ਜਵਾਬ ਦੇ ਦਿੰਦੀ ਆ, ਹੈ ਨਹੀਂ ਜੀ, ਤੁਸੀਂ ਚਲੇ ਜਾਓ। ਕਹਿੰਦੇ ਫਿਰ ਗੁਰੂ ਨਾਨਕ ਦੇਵ ਮਹਾਰਾਜ ਆਪ ਗਏ। ਆਪ ਗੁਰੂ ਘਰ ਵਿੱਚ ਆਵੇ ਤੇ ਅਸੀਂ ਬਸ ਇੱਥੇ ਧੋਖਾ ਖਾ ਗਿਆ, ਗਲਤੀ ਖਾ ਗਿਆ, ਝੂਠ ਬੋਲ ਦਿੱਤਾ ਤੇ ਉਸ ਝੂਠ ਨੇ ਜੂਨਾਂ ਵਿੱਚ ਪਾ ਦਿੱਤਾ। ਆਖੋ ਸਤਨਾਮ। ਕਰੀ ਕਰਾਈ ਬੰਦਗੀ, ਕਰੀ ਕਰਾਈ ਭਗਤੀ ਜੀ ਤਾਂ ਇੱਦਾਂ ਹੀ ਕਹਿ ਜਾਂਦਾ, ਮਹਾਰਾਜ ਮੈਂ ਤੁਹਾਡਾ ਮਾਣ ਕਰਦਾ, ਸਤਿਕਾਰ ਕਰਦਾ, ਪਰ ਮੈਂ ਜਾ ਨਹੀਂ ਸਕਦਾ, ਮੈਨੂੰ ਘਰ ਵਿੱਚ ਕੰਮ ਧੰਦੇ ਬੜੇ ਆ, ਮੈਂ ਕੰਮ ਧੰਦਾ ਕਰਦਾ ਤੇ ਨਾਮ ਜਪਦਾ, ਮੈਂ ਜਾ ਨਹੀਂ ਸਕਦਾ। ਪਰ ਝੂਠ ਬੋਲਿਆ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਆਵਾਜ਼ ਮਾਰੀ, ਮੂਲਿਆ ਆ ਭਾਈ ਮਿਲ ਸਾਨੂੰ, ਤੈਨੂੰ ਮਿਲਣਾ ਚਾਹੁੰਦੇ ਆ। ਉਹ ਘਰ ਵਾਲੀ ਕਹਿੰਦੀ, ਜੀ ਤੁਹਾਨੂੰ ਬਹੁਤ ਵਾਰੀ ਕਹਿਤਾ ਮੈਂ ਵੀ ਮੂਲਾ ਹੈ ਹੀ ਨਹੀਂ। ਕਹਿੰਦੇ ਸੁਭਾਵ ਕੀ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਆ, ਫਿਰ ਮੂਲਾ ਹੈ ਨਹੀਂ ਤੇ ਭਾਈ ਹੈ ਹੀ ਨਹੀਂ। ਕਹਿੰਦੇ ਗੁਹਾਰੇ ਵਿੱਚੋਂ ਐਸਾ ਬਹਾਨਾ ਬਣਿਆ, ਐਸੀ ਖੇਡ ਵਰਤੀ, ਇੱਕ ਸੱਪ ਨਿਕਲਿਆ, ਨਾਗ ਨਿਕਲਿਆ ਤੇ ਮੂਲਾ ਡੰਗਿਆ ਗਿਆ, ਉੱਥੇ ਮੌਤ ਹੋ ਗਈ। ਇੰਨੇ ਨੂੰ ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਚਲੇ ਗਏ, ਵਾਰ-ਵਾਰ ਉਸੇ ਜਗ੍ਹਾ ਤੇ ਬੈਠੇ ਆ। ਪਤਾ ਲੱਗਿਆ ਹੁਣ ਇਹਨੂੰ ਵੀ ਉਹ ਆ ਕੇ ਗਏ ਸੀ ਤੇ ਤਾਂ ਕੌਤਕ ਇਸੇ ਕਰਕੇ ਵਰਤ ਗਿਆ। ਕਹਿੰਦੇ ਮੂਲੇ ਨੂੰ ਮੰਜੇ ਤੇ ਪਾਇਆ ਤੇ ਚੁੱਕ ਕੇ ਲੈ ਗਏ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ। ਮਰਦਾਨਾ ਜੀ ਕਹਿੰਦੇ, ਮਹਾਰਾਜ ਹੋ ਕੌਣ ਆ ਰਿਹਾ ਮੰਜੇ ਤੇ ਪਾਇਆ ਹੋਇਆ? ਕਹਿੰਦੇ ਲੱਗਦਾ ਮੂਲਾ ਹੀ ਆਉਂਦਾ ਹੋਣਾ, ਜਦੋਂ ਬੁਲਾਇਆ ਸੀ ਉਦੋਂ ਆਇਆ ਨਹੀਂ, ਹੁਣ ਮੰਜੇ ਤੇ ਪੈ ਕੇ ਆ ਰਿਹਾ। ਵੇਖਦੇ ਆ ਮਰਦਾਨਿਆਂ ਆ ਲੈਣ ਦੇ। ਜਾ ਕੇ ਗੁਰੂ ਨਾਨਕ ਦੇਵ ਮਹਾਰਾਜ ਕੋਲ ਮੰਜਾ ਰੱਖ ਦਿੱਤਾ, ਮਹਾਰਾਜ ਬਖਸ਼ ਲਓ, ਗਲਤੀ ਹੋ ਗਈ, ਝੂਠ ਬੋਲਿਆ ਗਿਆ, ਝੂਠ ਬੋਲਿਆ ਗਿਆ, ਇਹ ਮੂਲਾ ਇਹਦੀ ਸੱਪ ਦੇ ਡੱਸਣ ਕਰਕੇ ਮੌਤ ਹੋ ਗਈ, ਇਹਨੂੰ ਬਖਸ਼ ਲਓ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਦੇਰ ਕਰ ਦਿੱਤੀ, ਇਹਨੇ ਆਉਣ ਲੱਗਿਆਂ ਦੇਰ ਕਰ ਦਿੱਤੀ, ਹੁਣ ਇਹਨੂੰ ਬਖਸ਼ਣ ਲੱਗਿਆਂ ਵੀ ਦੇਰ ਲੱਗਣੀ ਆ, ਬਖਸ਼ਾਂਗੇ ਜ਼ਰੂਰ, ਪਰ ਹੁਣ ਬੜਾ ਸਮਾਂ ਲੱਗਣਾ, ਇਹਨੂੰ 10ਵੇਂ ਜਾਮੇ 'ਚ ਬਖਸ਼ਿਆ ਜਾਏਗਾ। ਆਖੋ ਸਤਨਾਮ। ਬੜਾ ਸਮਾਂ, ਹੁਣ ਪਹਿਲੀ ਜੋਤ ਤੇ ਕਿੱਥੇ 10ਵੀਂ ਜੋਤ, ਜੋਤ ਤਾਂ ਉਹੀ ਆ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਫਿਰ ਜੋਤ ਬਦਲੀ, ਗੁਰੂ ਅੰਗਦ ਦੇਵ ਮਹਾਰਾਜ ਵਿੱਚ ਟਿਕੀ, ਫਿਰ ਗੁਰੂ ਅਮਰਦਾਸ ਮਹਾਰਾਜ, ਗੁਰੂ ਰਾਮਦਾਸ, ਗੁਰੂ ਅਰਜਨ ਦੇਵ ਮਹਾਰਾਜ, ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਹਰਰਾਏ, ਗੁਰੂ ਹਰਕ੍ਰਿਸ਼ਨ ਮਹਾਰਾਜ, ਗੁਰੂ ਤੇਗ ਬਹਾਦਰ, ਗੁਰੂ ਗੋਬਿੰਦ ਸਿੰਘ ਮਹਾਰਾਜ, ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਮਹਾਰਾਜ। ਆਖੋ ਸਤਨਾਮ। ਉਹੀ ਜੋਤ ਚੱਲੀ ਆ ਰਹੀ ਹੈ ਪਿਆਰਿਓ, ਤਾਂ ਹੀ ਤੁਹਾਡੇ ਚਰਨਾਂ 'ਚ ਵਾਰੀ-ਵਾਰੀ ਬੇਨਤੀ ਕਰਦੇ ਆਂ ਵੀ ਉਹੀ ਜੋਤ ਆ ਜੋ ਗੁਰੂ ਗ੍ਰੰਥ ਸਾਹਿਬ ਵਿੱਚ ਟਿਕੀ ਹੋਈ ਆ। ਆਖੋ ਸਤਨਾਮ। ਕਿਤੇ ਉਹ ਸ਼ਰਧਾ ਭਾਵਨਾ ਨਾਲ ਯਾਦ ਕਰਿਆ ਕਰੋ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬੜੀ ਦੇਰ ਕੀ ਲੋੜ ਸੀ ਇਹਨੂੰ ਝੂਠ ਬੋਲਣ ਦੀ, ਹੁਣ ਬਖਸ਼ਾਂਗੇ ਜ਼ਰੂਰ, ਪਰ 10ਵੇਂ ਜਾਮੇ ਵਿੱਚ। ਆਪ ਜੀ ਦਰਸ਼ਨ ਕਰ ਸਕਦੇ ਹੋ ਹੀਰਾ ਘਾਟ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ 10ਵੀਂ ਜੋਤ ਜਦੋਂ ਨੰਦੇੜ ਸਾਹਿਬ ਆਉਂਦੇ ਨੇ, ਕਿਹਾ ਸੀ ਨਾ ਵੀ 84 ਭੋਗੇ ਗਏ, ਤਕਰੀਬਨ 200 ਸਾਲ ਦਾ ਸਮਾਂ ਜੂਨਾਂ ਭੋਗਣੀਆਂ ਪਈਆਂ। ਕਿੰਨੀਆਂ ਜੂਨਾਂ ਭੋਗਦਾ ਰਿਹਾ, ਭੋਗਦਾ ਰਿਹਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਸ਼ਿਕਾਰ ਖੇਡਣ ਵਿੱਚ ਵੀ ਕੋਈ ਭੇਦ ਛੁਪਿਆ ਹੁੰਦਾ ਸੀ, ਬਹਾਦਰ ਸ਼ਾਹ ਵਰਗੇ ਨਾਲ ਹੈ। ਜਦੋਂ ਨੰਦੇੜ ਸਾਹਿਬ ਪਹੁੰਚੇ ਨਾ, ਹੀਰਾ ਘਾਟ ਤੋਂ ਸ਼ਿਕਾਰ ਖੇਡਣ ਲਈ ਜਾਂਦੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ। ਇੱਥੇ ਇੱਕ ਖਰਗੋਸ਼ ਮਹਾਰਾਜ ਅੱਗੇ ਆਉਂਦਾ ਹੈ। ਖਰਗੋਸ਼ ਆਉਂਦਾ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਤੀਰ ਖਿੱਚਿਆ ਤੇ ਬੜਾ ਦੌੜਿਆ। ਬੜਾ ਸਮਾਂ ਹੋ ਗਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਮੂਲਿਆ ਹੁਣ ਵੀ ਭੱਜਦਾ ਹੈ, ਹੁਣ ਤੇ ਟਿਕ ਕੇ ਖੜ ਜਾ, ਤੇਰਾ ਉਧਾਰ ਕਰ ਦੇਣਾ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣਾ ਤੀਰ ਛੱਡਿਆ ਤੇ ਉਹ ਖਰਗੋਸ਼ ਦਾ ਉਧਾਰ ਕੀਤਾ। ਨਾਲ ਦੇ ਸਿੱਖ ਪੁੱਛਦੇ ਆ, ਮਹਾਰਾਜ ਇਹ ਕੀ ਖੇਡ ਹੈ, ਕੀ ਕੌਤਕ ਹੈ? ਕਹਿੰਦੇ ਆ ਇਹ ਸੇਵਾ ਇਹਨੇ ਕੀਤੀ ਆ, ਉਹਦਾ ਫਲ ਇਹਨੂੰ ਦਿੱਤਾ ਹੈ, ਪਰ ਇਹ ਝੂਠ ਬੋਲ ਬੈਠਾ ਸੀ। ਅੱਜ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਉੱਥੇ ਦਰਸ਼ਨ ਕਰਦੇ ਆ ਆਪਾਂ। ਇਹਦਾ ਉਧਾਰ ਕੀਤਾ ਹੈ, ਬੜਾ ਸਮਾਂ ਹੋ ਗਿਆ ਸੀ ਇਹਨੂੰ ਭਟਕਦੇ ਨੂੰ, ਮੋਹ ਵਿੱਚ ਫਸਿਆ ਹੋਇਆ। ਇਸੇ ਤਰ੍ਹਾਂ ਭਾਈ ਅਸੀਂ ਵੀ ਮੂਲੇ ਨਾਲੋਂ ਘੱਟ ਨਹੀਂ ਜੇ ਗੁਰੂ ਤੋਂ ਮੂੰਹ ਫੇਰ ਰੱਖਿਆ ਤਾਂ। ਆਖੋ ਸਤਨਾਮ। ਮਰਨ ਨਾ ਜਾਪੈ ਮੂਲਿਆ, ਆਵੈ ਕਿੱਥੈ ਥਾਇ। ਬਖਸ਼ਿਆ ਤੇ ਗੁਰੂ ਵੀ ਬਖਸ਼ ਦੇਗਾ, ਤੇ ਨਹੀਂ ਫਿਰ ਜਨਮ ਮਰਨ ਦੇ ਗੇੜ ਵਿੱਚ ਪੈ ਜਾਣਾ। ਮਾਇਆ ਦੇ ਮੋਹ ਵਿੱਚ ਫਸਿਆ ਹੋਇਆ ਮਨੁੱਖ ਸਦਾ ਮੌਤ ਤੋਂ ਬਚੇ ਰਹਿਣ ਦੇ ਉਪਰਾਲੇ ਕਰਦਾ ਰਹਿੰਦਾ ਹੈ, ਪਰ ਉਹਨੂੰ ਇਹ ਗੱਲ ਨਹੀਂ ਸੁਝਦੀ ਕਿ ਮੌਤ ਕਿਸੇ ਵੀ ਥਾਂ ਕਿਸੇ ਵੇਲੇ ਵੀ ਆ ਸਕਦੀ ਹੈ। ਗਿਆਨਹੀਣ ਅਗਿਆਨ ਪੂਜਾ, ਜਿਹੜੇ ਮਨੁੱਖ ਆਤਮਿਕ ਜੀਵਨ ਦੀ ਸੂਝ ਤੋਂ ਸੱਖਣੇ ਹੁੰਦੇ ਆ, ਉਹ ਆਤਮਿਕ ਜੀਵ ਵੱਲੋਂ ਬੇਸਮਝੀ ਨੂੰ ਪਸੰਦ ਕਰਦੇ ਆ। ਭਾਵ ਬੇਸਮਝ ਗੱਲਾਂ ਜੋ ਸਾਡੇ ਲਾਭ ਲਈ ਨਹੀਂ ਹੁੰਦੀਆਂ, ਉਹ ਗੱਲਾਂ ਪਸੰਦ ਆ ਜਾਂਦੀਆਂ ਨੇ। ਅੰਧ ਵਰਤਾਵਾ ਭਾਉ ਦੂਜਾ। ਇਸ ਤਰ੍ਹਾਂ ਭਾਈ ਜਿਨ੍ਹਾਂ ਮਨੁੱਖਾਂ ਦੇ ਅੰਦਰ ਮਾਇਆ ਦਾ ਮੋਹ ਸਦਾ ਟਿਕਿਆ ਰਹਿੰਦਾ, ਉਹਨਾਂ ਦਾ ਵਰਤਣ ਵਿਹਾਰ ਆਤਮਿਕ ਜੀਵਨ ਵੱਲੋਂ ਅੰਨ੍ਹਾ ਬਣਾਈ ਰੱਖਣ ਵਾਲਾ ਹੁੰਦਾ ਹੈ। ਕਿਉਂਕਿ ਗੁਰ ਬਿਨ ਗਿਆਨ, ਧਰਮ ਬਿਨ ਧਿਆਨ, ਸੱਚ ਬਿਨ ਸਾਖੀ ਮੂਲੋ ਨਾ ਬਾਕੀ। ਮਹਾਰਾਜ ਕਹਿੰਦੇ ਆ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਪਰਮਾਤਮਾ ਨਾਲ ਡੂੰਘੀ ਸਾਂਝ ਨਹੀਂ ਬਣਦੀ। ਇਸ ਡੂੰਘੀ ਸਾਂਝ ਨੂੰ ਮਨੁੱਖਾ ਜੀਵਨ ਦਾ ਜ਼ਰੂਰੀ ਫਰਜ਼ ਬਣਾਉਣ ਤੋਂ ਬਿਨਾਂ ਹਰੀ ਨਾਮ ਸਿਮਰਨ ਦੀ ਲਗਨ ਨਹੀਂ ਬਣਦੀ। ਸੱਚ ਬਿਨ ਸਾਖੀ, ਕਿਉਂਕਿ ਸਦਾ ਥਿਰ ਹਰੀ ਨਾਮ ਸਿਮਰਨ ਤੋਂ ਬਿਨਾਂ ਹੋਰ ਹੋਰ ਮਾਇਕ ਉਦਮਾਂ ਦੀ ਜੀਵਨ ਰਾਹਦਾਰੀ ਦੇ ਕਾਰਨ ਆਤਮਿਕ ਜੀਵਨ ਦਾ ਉਹ ਸਰਮਾਇਆ ਵੀ ਪੱਲੇ ਨਹੀਂ ਰਹਿ ਜਾਂਦਾ ਜਿਸ ਨੇ ਮਨੁੱਖਾ ਜਨਮ ਲੈ ਕੇ ਦਿੱਤਾ ਸੀ। ਮਾਣੂ ਘੱਲੈ ਉੱਠੀ ਚੱਲੈ। ਪਰਮਾਤਮਾ ਮਨੁੱਖ ਨੂੰ ਜਗਤ ਵਿੱਚ ਕੋਈ ਆਤਮਿਕ ਲਾਭ ਖੱਟਣ ਲਈ ਭੇਜਦਾ ਹੈ। ਮਾਣੂ ਘੱਲੈ, ਮਾਣੂ ਭਾਵ ਮਨੁੱਖ, ਘੱਲੈ ਕੀ ਪਰਮਾਤਮਾ ਭੇਜਦਾ ਹੈ। ਸਾਧ ਨਾਹੀ ਅਵੇਹੀ ਗੱਲੈ। ਪਰ ਜੇ ਆਤਮਿਕ ਜੀਵਨ ਦੀ ਖੱਟੀ ਖੱਟਣ ਤੋਂ ਬਿਨਾਂ ਹੀ ਮਨੁੱਖ ਜਗਤ ਤੋਂ ਉੱਠ ਕੇ ਤੁਰ ਪਿਆ, ਤਾਂ ਇਹੋ ਜਿਹਾ ਜੀਵਨ ਜਿਉਣ ਵਿੱਚ ਮਨੁੱਖ ਨੂੰ ਕੋਈ ਵੀ ਆਤਮਿਕ ਆਨੰਦ ਹਾਸਲ ਨਹੀਂ ਹੁੰਦਾ। ਰਾਮ ਚੁਰੈ ਦਲ ਮੇਲਵੈ ਅੰਤਰ ਬਲ ਅਧਿਕਾਰ। ਤੇ ਸ੍ਰੀ ਰਾਮਚੰਦਰ ਉਸ ਕਰਤਾਰ ਦੀ ਬਰਾਬਰੀ ਨਹੀਂ ਕਰ ਸਕਦਾ। ਵੇਖੋ, ਰਾਵਣ ਨਾਲ ਲੜਾਈ ਕਰਨ ਵਾਸਤੇ ਸ੍ਰੀ ਰਾਮਚੰਦਰ ਫੌਜਾਂ ਇਕੱਠੀਆਂ ਕਰਦਾ, ਉਹਦੇ ਅੰਦਰ ਫੌਜਾਂ ਇਕੱਠੀਆਂ ਕਰਨ ਦੇ ਅਧਿਕਾਰ ਦੀ ਤਾਕਤ ਵੀ ਹੈ, ਫਿਰ ਵੀ ਸ੍ਰੀ ਰਾਮਚੰਦਰ ਦੁਖੀ ਹੁੰਦਾ ਰਹਿੰਦਾ ਹੈ। ਬੰਤਰ ਕੀ ਸੈਨਾ ਸੇਵੀਐ ਮਨ ਤਨ ਜੁਝ ਅਪਾਰ। ਹਾਲਾਂਕਿ ਵਾਨਰਾਂ ਦੀ ਉਸ ਫੌਜ ਦੇ ਰਾਹੀਂ ਉਹਦੀ ਸੇਵਾ ਵੀ ਹੋ ਰਹੀ ਹੈ, ਜੇ ਸੈਨਾ ਦੇ ਮਨ ਤਨ ਵਿੱਚ ਯੁੱਧ ਕਰਨ ਦਾ ਬੇਅੰਤ ਚਾਅ ਹੈ। ਸੀਤਾ ਲੈ ਗਿਆ ਦੈਸਰੋ ਲਛਮਣ ਮੂਓ ਸਰਾਪ। ਫਿਰ ਵੀ ਜਦੋਂ ਸੀਤਾ ਜੀ ਨੂੰ ਰਾਵਣ ਲੈ ਗਿਆ ਤੇ ਫਿਰ ਜਦੋਂ ਸ੍ਰੀ ਰਾਮਚੰਦਰ ਦਾ ਭਾਈ ਲਛਮਣ ਸਰਾਪ ਨਾਲ ਮਰ ਗਿਆ, ਤਦੋਂ ਰਾਮਚੰਦਰ ਦੁਖੀ ਹੋਇਆ, ਭਾਵ ਦੁਖੀ ਰਿਹਾ। ਨਾਨਕ ਕਰਤਾ ਕਰਨਹਾਰ, ਕਰ ਵੇਖੈ ਥਾਪ ਉਥਾਪ। ਕਰਤਾਰ ਸਭ ਕੁਝ ਕਰਨ ਦੀ ਸਮਰੱਥਾ ਵਾਲਾ ਹੈ, ਉਸ ਨੂੰ ਕਦੇ ਵੀ ਝੁਰਨ ਦੀ, ਦੁਖੀ ਹੋਣ ਦੀ ਲੋੜ ਨਹੀਂ। ਉਹ ਤਾਂ ਪੈਦਾ ਕਰਕੇ, ਨਾਸ ਕਰਕੇ, ਸਭ ਕੁਝ ਕਰਕੇ ਆਪ ਹੀ ਪਰਮਾਤਮਾ ਵੇਖਦਾ ਹੈ। ਇਸ ਤਰ੍ਹਾਂ ਭਾਈ ਆਤਮਿਕ ਜੀਵਨ ਦੀ ਸੂਝ ਹੈ ਜਿਹੜੀ ਗੁਰੂ ਜੀ ਦੇ ਗਿਆਨ ਤੋਂ ਮਿਲਦੀ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ। ਭਾਈ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।